ਲੋ ਵੀ, ਸਤਿ ਸ਼੍ਰੀ ਅਕਾਲ ਮਿੱਤਰੋ। ਅੱਜ ਹੋ ਗਈ 12 ਦਸੰਬਰ ਤੇ ਨਵੇਂ ਸਫ਼ਰ ਦੀਆਂ ਤਿਆਰੀਆਂ ਤੇ ਸਾਡੇ ਸਾਹਿਬ ਬਹਾਦਰ ਗੋਲੀ ਜੀ ਪਹੁੰਚ ਚੁੱਕੇ ਨੇ ਤੇ ਦੇਖਦੇ ਹਾਂ ਕੀ ਬਣਦਾ ਕਰਦਾ ਸਾਈਕਲ ਦੀ। ਕਸ ਤੇ ਚੈਨ ਕਵਰ, ਇੱਕ ਗੱਡੀ ਉਹ ਤਿਆਰ ਆ, ਇਹ ਦੋ ਬੰਦੇ ਤਿਆਰ ਨੇ ਤੇ ਨਵੇਂ ਸਫ਼ਰ ਲਈ ਝੱਗੀਆਂ ਬਣ ਗਈਆਂ। ਝੱਗੀਆਂ ਵੀ ਦਿਖਾ ਦਿੰਦਾ ਤੁਹਾਨੂੰ। ਇਹ ਕੱਪੜਾ ਲੀੜਾ ਪਿਆ, ਇਹ ਪਿਆ ਗੋਲੀ, ਉਹ ਪੰਡੋਰੀ ਆ, ਬੋਪਾ ਰਾਈ। ਤੇ ਨਵਾਂ ਸਫ਼ਰ ਕੱਲ੍ਹ ਨੂੰ ਪਹੁੰਚ। ਮਿੱਤਰ ਪਿਆਰੋ, 13 ਤਰੀਕ ਤੇ ਕਾਲੇ ਤੇ ਗੋਲੀ ਨੇ ਆ ਕਰਤਾ ਕੰਮ ਉਹੀ ਆ ਚਾਚਾ।
ਓਕੇ ਬਸ। ਮੈਂ ਕਹਿੰਦਾ ਯਾਰ ਜਿਹੜਾ ਥੱਲੇ ਇੱਟ ਉੱਟ ਰੱਖੀ ਜਾਵੇ ਨਾ।
ਤੇ
ਬਸ ਫਿਰ ਇਸ ਤਰ੍ਹਾਂ ਜੀ। ਹਾਂ, ਥੋੜਾ ਜਿਹਾ ਚੱਕ ਲੈਣੀ ਆਪਾਂ, ਚੱਕ ਲੈਣੀ।
ਚੱਲੇ ਆ ਹੁਣ ਲੁਧਿਆਣੇ ਨੂੰ ਸਟੇਸ਼ਨ ਤੇ ਸਾਈਕਲ ਪਾਰਸਲ ਕਰਨਾ।
ਸਾਈਕਲ ਪਾਰਸਲ ਕਰਨ। ਮੇਰੇ ਵਾਲਾ ਉੱਥੇ ਹੀ ਖੜਾ।
ਕੱਲ੍ਹ ਨੂੰ ਬੰਦੇ ਪਾਰਸਲ ਕਰ ਦਨੇ ਆ।
ਬਾਈ ਸੁੱਖ ਵੀ ਦਾ।
ਲੁਧਿਆਣੇ ਪਹੁੰਚ ਗਏ ਆ, ਸਾਈਕਲ ਪਿੱਛੇ ਲੱਦੇ ਹੋਏ ਆ। ਸਵਾਰੀਆਂ ਦੋ ਅਲਾਉਡ ਹੁੰਦੀਆਂ ਕਿ ਤਿੰਨ ਬਹਿ ਗਏ, ਤੀਜਾ ਬੰਦਾ ਪੁਲਿਸ ਤੋਂ ਡਰਦਾ। ਆ ਦੇਖੋ ਕਿਵੇਂ ਲੁੱਕ ਕੇ ਬਹਿ ਗਿਆ ਇਹ। ਇੱਕ ਤਾਂ ਮੈਨੂੰ ਪੁਲਿਸ ਦੇਖ ਗਈ ਤਾਂ ਮੈਂ ਲੁੱਕ ਗਿਆ ਨਾ, ਪੁਲਿਸ ਨਾਲ ਇਹਦੀ ਬਣਦੀ ਘੱਟ ਆ। ਬਾਕੀ ਪਹੁੰਚਦੇ ਸੁਖਪ੍ਰੀਤ ਆਰਟ ਦੇ ਘਰ, ਉੱਥੇ ਸਾਈਕਲ ਪਿਆ ਗੋਲੀ ਦਾ ਤੇ ਉੱਥੋਂ ਸਾਈਕਲ ਮਗਰ ਟਰਾਲੀ ਵੀ ਇਹਦੇ ਸਾਈਕਲ ਦੀ ਦਿਖਾਵਾਂਗੇ।
ਡੇਢ ਸਾਈਕਲ ਹੈ ਮੇਰਾ ਅੱਜ।
ਡੇਢ ਸਾਈਕਲ ਇਹਦਾ।
ਬਾਕੀਆਂ ਕੋਲ ਇੱਕ ਇੱਕ ਆ, ਮੇਰੇ ਕੋਲ ਡੇਢ ਹੈ।
ਫਿਰ ਤੁਹਾਨੂੰ ਦਿਖਾਉਣੇ ਉੱਥੇ ਦਾ ਮਾਹੌਲ। ਬਾਕੀ ਸਵਾਦ ਤਾਂ ਕੱਲ ਤੋਂ ਹੋਣਾ ਜਦੋਂ ਟ੍ਰੇਨ ਦੇ ਵਿੱਚ ਬੈਠ ਕੇ। ਸਵੇਰ ਦੀ ਚਾਹ,
ਬਾਈ ਸੁਖਪ੍ਰੀਤ ਆਰਟਿਸਟ ਉਹਨਾਂ ਦੇ ਘਰ।
ਬ੍ਰੇਕਫਾਸਟ ਕਰਕੇ ਆਇਆ ਗੋਲੀ ਬੋਪਰ ਇਹਦੇ ਘਰ। ਉਹਦੇ ਨੂੰ ਖਵਾਉਣੀ ਨਹੀਂ, ਇਹਨਾਂ ਨੂੰ ਕਹਤਾ ਇਹਦੇ
ਗੱਲਾਂ ਗੱਲਾਂ 'ਚ ਹੀ ਰਜਾ ਰਹੇ।
ਗੱਲਾਂ ਗੱਲਾਂ ਸੀ। ਚੱਕੋ ਚਾਹ,
ਕਿਵੇਂ ਹੈ ਨਾ, ਬਰੀਕੀ ਵਾਲਾ ਕੰਮ ਆ। ਆਇਆ ਉਹਨੂੰ।
ਸੰਗੋ ਨਾ, ਕੋਈ ਗੱਲ ਨਹੀਂ, ਲੈ ਲੈ ਰਾਜੇ।
ਆਇਆ ਆਇਆ ਬਾਈ ਨੂੰ ਆਇਆ।
ਕਿਉਂ ਕਿਉਂ ਚੱਕਦੇ ਹੋ? ਕੋਈ ਗੱਲ ਨਹੀਂ। ਮਿੱਤਰੋ, ਸਾਈਕਲ ਪਾਰਸਲ ਹੋਣ ਲੱਗਿਆ। ਆਹ ਪਲੇਟਾਂ ਲੱਗ ਜਾਂਦੀਆਂ, ਪੈਕ ਹੋ ਜਾਂਦੇ ਆ। ਇਹ ਚਾਰੇ ਸਾਈਕਲ ਆਪਣੇ ਪੈਕ ਹੋ ਗਏ ਤੇ ਇੱਥੋਂ ਦੇਖਦੇ ਕੀ ਬਣਦਾ ਅੱਗੇ ਫਿਰ।
ਸਾਈਕਲ ਹੋ ਗਏ ਪਾਰਸਲ।
ਸਾਈਕਲ ਬੁਕਿੰਗ ਹੋ ਗਈ ਇਹਨਾਂ ਦੀ, ਪਤਾ ਨਹੀਂ ਅੱਜ ਪਹੁੰਚੂ ਕੱਲ ਪਹੁੰਚੂ।
ਅੱਜ ਭੇਜ ਦੂੰਗੇ ਇਹ ਮੈਨੂੰ ਲੱਗਦਾ।
ਤੇ ਆਹ ਮਾਹੌਲ ਹੈ।
ਪਰ ਆਪਣਾ ਕੰਮ ਖਤਮ ਹੋ ਗਿਆ ਸਾਡਾ ਕੰਮ।
ਇਹ ਪ੍ਰੋਸੈਸ ਆਪਣਾ ਪਾਰਸਲ ਕਰਨਾ। ਆਹ ਮਾਰਕਰ ਲੱਗ ਜਾਂਦੇ ਆ।
ਬਾਈ ਨੇ ਸਾਨੂੰ ਆਪਾਂ ਨੂੰ ਬਹੁਤ ਸਪੋਰਟ ਕਰੀ ਹੈ।
ਆਹ ਬਾਈ ਆ ਜਿਹਨੇ ਬਹੁਤ ਸਪੋਰਟ ਕੀਤੀ ਇਹਨਾਂ ਨੂੰ, ਸਮਾਨ ਸਮੂਨ ਸਭ ਕੁਛ ਕਰਵਾ ਕੇ ਦਿੱਤਾ। ਤੁਹਾਨੂੰ ਲੋੜ ਆ ਕਦੇ ਬਾਈ ਨੂੰ ਮਿਲਿਓ।
ਸਕੈਨ ਲਓ ਭਾਜੀ।
ਉਹ ਸਕੈਨ ਕਰਨਗੇ।
ਉੱਥੇ ਵੀ ਇੱਥੇ ਵੀ ਹੋਊਗਾ ਸਕੈਨ।
ਓਕੇ।
4 ਨੰਬਰ ਪਲੇਟਫਾਰਮ ਤੇ ਸਾਈਕਲ ਪਹੁੰਚ ਗਏ।
ਆਨਲਾਈਨ ਕੰਪਿਊਟਰ ਚੱਲੂਗਾ, ਉੱਥੇ ਤੁਹਾਨੂੰ ਮੈਸੇਜ ਆ ਜਾਊਗਾ।
ਇਹ ਕਹਿੰਦੇ ਕੱਲ੍ਹ ਨੂੰ ਤੁਹਾਡੇ ਜਾਣ ਤੋਂ ਪਹਿਲਾਂ ਪਹਿਲਾਂ ਉੱਥੇ ਸਾਈਕਲ ਪਹੁੰਚ ਜਾਣਗੇ ਤੁਹਾਡੇ।
ਜਦੋਂ ਉੱਥੇ ਚੱਲੂਗਾ, ਸਕੈਨ ਕਰਾਂਗੇ, ਫਿਰ ਤੁਹਾਨੂੰ ਮੈਸੇਜ ਆ ਜਾਣਾ ਕਿ ਪੁੱਛਣ ਦੀ ਲੋੜ ਹੀ ਨਹੀਂ, ਕਿਤੇ ਵੀ ਰਸਤੇ 'ਚ ਚੱਲੂਗਾ ਨਾ ਤਾਂ ਤੁਹਾਨੂੰ ਪਤਾ ਲੱਗ ਜਾਊ ਕਿ ਹਾਂ, ਲੋਡਿੰਗ ਹੋ ਗਈ ਹੈ ਕਿੱਥੋਂ।
ਟ੍ਰੇਨ 'ਚ ਸਮਾਨ ਲੱਦਿਆ ਜਾਂਦਾ। ਉਹ ਫਿਰਦਾ ਗੋਲੀ ਖਿੱਚੋ ਖਿੱਚ, ਦੱਬੋ ਦੱਬਾ, ਉਹ ਲੱਦ ਤੇ ਸਾਈਕਲ।
ਆਪਣਾ ਨਾਗ ਪਾਨ।
ਹਾਂ ਲੱਦੇ ਗਏ,
ਲੱਦੇ ਤਾਂ ਗਏ ਪਰ ਤੂੰ
ਸਾਈਕਲ ਤੁੰਨ ਤੇ ਜਾਵਾਂ ਧੱਕੋ ਧੱਕ ਉੱਪਰ ਜਿਹੜਾ ਸਮਾਨ ਡਿੱਗਦਾ ਡਿੱਗ ਪਿਆ। ਇਹ ਨਹੀਂ ਪਤਾ ਕਿਹਦਾ ਸਲਾਮਤ ਪਹੁੰਚੂ, ਕਿਹਦਾ ਨਾ ਸਲਾਮਤ ਪਹੁੰਚੂ।
ਕਿਹਦਾ ਸਾਈਕਲ ਪਹੁੰਚੂਗਾ ਕਿ ਕਿਹਦਾ ਕਿ ਇਕੱਲੇ ਪੈਡਲ ਪਹੁੰਚਣੇ।
ਪਰ ਇਹ ਫਾਇਦਾ ਜ਼ਰੂਰ ਹੁੰਦਾ ਜੇ ਆਪਾਂ ਕੋਲ ਆ, ਥੋੜੀ ਥੋੜੀ ਜਿਹੀ ਬੰਦਾ ਬਚਤ ਕਰ ਲੈਂਦਾ।
ਨਹੀਂ ਐ ਆ ਨਾ ਵੀ ਜੇ ਚੱਲ ਟੁੱਟ ਟੱਟ ਵੀ ਗਿਆ ਕੋਈ ਚੱਕਰ ਨਹੀਂ ਹੈਗਾ, ਮਾੜਾ ਜਿਹਾ ਮੋਟਾ ਕਰਵਾ ਲੂਗੇ, ਪਰ ਜੇ 2 ਦਿਨ ਲੇਟ ਕਰਤਾ ਫੇਰ ਔਖਾ ਹੋਣਾ।
ਫੇਰ ਔਖਾ ਜੀ। ਚੱਲ ਮੈਨੂੰ ਲੱਗਦਾ ਕੁਛ ਨਾ ਕੁਛ ਤਾਂ ਗਾਜ ਗੁਜ ਕੁਛ ਨਾ ਕੁਛ ਕਿਤੇ ਟੁੱਟਿਆ।
ਚੱਲ ਹੁਣ ਇੰਨਾ ਕੁ ਤਾਂ ਜਾਇਜ਼ ਵੀ ਆ ਜੇ ਕੋਈ ਕਰਨਾ।
ਚਲੋ ਵੀ ਸੀਟੀ ਵੱਜ ਗਈ, ਲਾ ਦਿਓ ਬੰਦ ਕਰ ਦਿਓ।
ਲੈ ਵੀ ਵੱਜ ਕੇ ਕਹਿੰਦੇ ਓਕੇ ਹੋ ਗਿਆ ਜੀ,
ਓਕੇ, ਹੁਣ ਤੁਹਾਨੂੰ ਮਿਲਾਂਗੇ।
ਤੂੰ ਲੇਟ ਹੋ ਗਿਆ ਜਿਹਨੇ ਟੇਪਾਂ ਟੂਪਾਂ ਪਈਆਂ।
ਡੱਬਾ ਬੰਦ ਕਰਕੇ ਆ ਲਾਤੀ ਸੀਲ ਤੇ ਗੋਲੀ ਕਰ ਰਿਹਾ ਗੱਲਬਾਤ। ਬਾਬੂ ਹਾਕਾ ਮਾਰਦਾ ਰੇਲ ਦਾ ਬਾਬੂ, ਬੰਤੋਂ ਨੀ ਰੁਮਾਲ ਭੁੱਲ ਗਈ। ਉਹ ਰੁਮਾਲ ਦੀ ਨਿਗਾਹ ਦੇ ਵਿੱਚ ਹਰੀ ਝੰਡੀ ਦੇ ਰਿਹਾ ਗੱਭਰੂ, ਕਹਿੰਦਾ ਤੁਹਾਡੇ ਸਾਈਕਲ ਲੈ ਚੱਲਿਆ, ਮਿਲਣਗੇ ਤੁਹਾਨੂੰ ਉੱਥੇ।
ਗੱਡੀ ਗੱਡੀ ਵਾਲਾ ਲਿਆ ਬਾਬਰਾ ਰੋਕ ਗੱਡੀ।
ਲੈ ਵੀ ਗੋਲੀ, 14 ਤਰੀਕ ਹੋ ਗਈ ਅੱਜ, ਇੰਤਜ਼ਾਰ ਦੀਆਂ ਘੜੀਆਂ ਖਤਮ।
14 ਹੋ ਗਈ ਖਤਮ।
ਤੇ ਅੱਜ ਫੜ ਲੈਣੀ ਆ ਟ੍ਰੇਨ ਇੱਥੋਂ ਬੰਬੇ ਦੀ, 11:40 ਤੋਂ ਚੱਲਣੀ ਹੈ ਲੁਧਿਆਣੇ ਤੋਂ। ਤੇ ਸਾਡੀ ਤਿਆਰੀ ਲਗਭਗ ਡਨ ਆ ਤੇ ਸਮਾਨ ਆ, ਟੈਂਟ ਮੈਟ ਲਟਰਨ ਪਟਰਨ, ਖਾਣ ਪੀਣ ਦਾ ਸਮਾਨ ਆ, ਡਰਾਈ ਫਰੂਟ ਵਗੈਰਾ ਆ। ਚੱਕ ਕੋਈ ਘਾਟਾ ਕਿਤੇ ਕਿਸੇ ਨੂੰ, ਪਤਾ ਨਹੀਂ ਕੀ ਕੀ ਵੈਰਾਈਟੀਆਂ ਇਹ ਤਾਂ ਹੁਣ ਖਾਣ ਲੱਗੇ ਪਤਾ ਲੱਗਿਆ ਕਰੂਗਾ।
ਚੀਆ ਸੀਡਸ ਵੀ ਹੈ ਭਿਓ ਕੇ ਖਾਣ।
ਬਾਕੀ ਮਿੱਤਰੋ ਉਹ ਦੋ ਬੰਦੇ ਹਜੇ ਪਹੁੰਚੇ ਨਹੀਂ, ਅਸੀਂ ਤਿਆਰ ਆ ਤੇ ਮਿਲਦੇ ਆ ਫਿਰ ਤੁਹਾਨੂੰ ਅੱਗੇ, ਦਿਖਾਉਂਦੇ ਹਾਂ ਅਗਲਾ ਪ੍ਰੋਸੈਸ ਕੀ ਆ। ਤਬ ਤੱਕ ਲਈ thank you, Sat Sri ਅਕਾਲ। ਪਰੌਂਠੇ ਤਿਆਰ ਨਾਲ ਲਿਜਾਣ ਲਈ ਟ੍ਰੇਨ ਦੇ ਵਿੱਚ, ਕਹਿੰਦੇ ਖਾਣਾ ਪੀਣਾ ਵਧੀਆ ਨਹੀਂ ਮਿਲਦਾ। ਜੀਤੂ ਨੇ ਸਬਜ਼ੀ ਬਣਾਤੀ, ਪਤਾ ਕਾਹਦੀ ਬਣਾ ਕੇ ਦਿੱਤੀ ਆ?
ਓਹੋ ਕਿਆ ਬਾਤ ਹੈ, ਕਚਰੇ ਇੰਡੀਆ ਨਹੀਂ
ਨਹੀਂ,
ਪਾਣੀ ਮੜੇ ਬੱਚਾ ਆਈ ਰੱਖ ਲੈਣਾ ਸੋਚ ਕੇ ਆ।
ਰੋਟੀਆਂ ਖਵਾ ਖਵਾ ਥੱਕ ਗਿਆ ਇਹਨਾਂ ਨੂੰ, ਚਾਰ ਚਾਰ ਖਾ ਗਿਆ ਚਾਚਾ।
ਇਹ ਚਾਚਾ ਚਾਚੇ ਨੂੰ ਫਿਰ ਇਹ ਚਾਚਾ ਮੈਂ ਵੀ ਖਾ ਲਵਾਂ ਚੱਲ 2-4 ਕੁ ਹੋਰ।
ਚੱਕ ਦੇ ਫੱਟੇ ਗੋਲੀਆਂ,
ਸਬਰ ਸੰਤੋਖ ਕੋਈ ਹੁੰਦਾ ਹੁੰਦਾ ਹੈ
ਉਹ
ਪਤਾ ਲੱਗੇ
ਹੀ,
36 ਘੰਟੇ ਟ੍ਰੇਨ ਚਲਾਉਣੇ ਆ, ਕਿਤੇ
ਇਹਨੂੰ ਵੀ ਹਾਂ।
ਸਬਰ
ਸੌਖੀ ਗੱਲ ਆ?
ਹਾਂ।
ਸੰਤੋਖ ਹੁੰਦਾ ਵੀ ਇਹਨਾਂ 'ਚ ਖਤਮ ਹੋਇਆ ਹੋਇਆ।
ਉਹ 36 ਘੰਟੇ ਲਾਉਣੇ ਟ੍ਰੇਨ 'ਚ।
12 ਵਜੇ ਦੇ ਕਰੀਬ ਸਮਾਂ ਹੋ ਗਿਆ ਤੇ ਪਹੁੰਚ ਗਿਆ ਸਟੇਸ਼ਨ ਤੇ। ਹੁਣ ਅੱਗੇ ਕੀ ਬਣਦਾ। ਗਾੜੀ ਨੰਬਰ 11058 ਪਹੁੰਚਣੇ ਵਾਲੀ ਹੈ।
ਹਾਂਜੀ
ਇਹ ਸਾਡਾ ਚਾਚਾ
ਹਾਂਜੀ, ਸਤਿ ਸ੍ਰੀ ਅਕਾਲ। ਲੁਧਿਆਣੇ ਪਹੁੰਚ ਗਏ ਜਮਾ ਸਟੇਸ਼ਨ ਤੇ ਆ ਜੀ।
ਤੇ ਪਹੁੰਚ ਗਏ। ਤੈਨੂੰ ਨਹੀਂ ਆਈ ਪਸੰਦ, ਕਹਿੰਦਾ ਟੁੱਟੀ ਜੀ ਆ ਇਹ।
ਇੰਜਣ ਨਹੀਂ ਵਧੀਆ ਇਹਦਾ, ਇੰਜਣ ਮੈਟਰੋ ਵਾਲਾ ਚਾਹੀਦਾ ਚਾਚੇ ਨੂੰ, ਪੈਟਰੋਲ ਉਹਦੇ ਵਾਲਾ ਚਾਹੀਦਾ, ਬੁਲਟ ਟ੍ਰੇਨ ਵਾਲਾ ਜਿਹੜਾ ਐ ਹੁੰਦਾ ਜੇ ਵੀ
ਇੰਜਣ ਨਹੀਂ ਇਹਦਾ ਵਧੀਆ, ਗੋਲਡਨ ਪੂਰਾ ਤਨੱਕੀ ਚਾਹੀਦੀ ਸੀ ਚਾਚਾ ਕਹਿੰਦਾ।
ਨੰਬਰ ਉਹ।
ਵੀ ਟ੍ਰੇਨ 'ਚ ਬੈਠ ਗਏ ਆ ਤੇ ਸੀਟਾਂ ਸਾਡੀਆਂ ਅਲੱਗ-ਅਲੱਗ ਨੇ।
ਆ ਵੀ ਦੇਖ ਜਾਂਦੇ ਨੇ।
ਸੁਖਵਿੰਦਰ ਨੇ ਇੱਕ ਕੰਮ ਕੀਤਾ ਉਹ ਵੀ ਚੱਜ ਦਾ ਨਹੀਂ ਕੀਤਾ,
ਹਾਂ ਗੁੰਦਰ
ਸਹੀ ਗੱਲ ਆ। ਇੱਕ ਦੀ ਉਧਰ ਹੈ।
ਟਿਕਟਾਂ ਨਹੀਂ ਚੱਜ ਨਾਲ ਕੁਛ।
ਕਦੇ ਸਲਾਇਓ ਨਾ, ਕਦੇ ਮਿਲਦੀ ਸੀ ਟਿਕਟ ਮਿਲਦੀ ਸੀ।
ਹਾਂ।
ਤੁਹਾਨੂੰ ਕਿੰਨੀਆਂ ਵਧੀਆ
ਵਧੀਆ ਫਿਰ ਪਲੇਨ ਤੇ ਜਾਂਦੇ ਨਾ ਮਿਲਦੀ ਸੀ।
ਪਲੇਨ ਪਲੂਨ ਤੇ ਸਾਈਕਲ ਆ ਜਾਂਦੇ ਫਿਰ ਔਖਾ ਸੀ।
ਫਿਰ ਦੇਖੀ ਜਾਂਦੇ।
ਤੇ ਨਾ ਹੀ ਜਾਂਦੇ।
ਦੇਖੋ ਜੀ, ਆ ਦੇਖੋ ਜੀ, ਖਜੂਰਾਂ ਵਾਲੇ ਏਰੀਆ ਸ਼ੁਰੂ ਹੋ ਗਿਆ, ਪਤਾ ਨਹੀਂ ਕਿਹੜਾ ਏਰੀਆ।
ਕਿਸੇ ਨੇ ਨਹੀਂ ਕਹਿਣਾ।
ਚਾਚਾ ਕਹਿੰਦਾ ਦੇਖੋ ਇੱਧਰ ਕਿੰਨੀਆਂ ਖਜੂਰਾਂ ਨੇ। ਮੈਂ ਚਾਚੇ ਨੂੰ ਦੱਸਿਆ ਵੀ ਇਹ ਲੁਧਿਆਣੇ ਹੀ ਲੰਘੇ ਆ ਜੀ, ਆਪਾਂ
ਪੰਜਾਬੀ ਚ ਵੀ ਲਿਖਿਆ ਹੋਇਆ।
ਕਲਕੱਤੇ ਨਹੀਂ ਪਹੁੰਚੇ। ਤੇ ਇੱਧਰ ਉਸਤਾਦ ਜੀ ਸਾਡੇ, ਜੇ ਚਾਹ ਪੀ ਲੈਣਾ ਫਿਰ ਇਹਨਾਂ ਤੇਜ਼ਾਬ ਬਣ ਜਾਂਦਾ, ਜੇ ਨਾ ਪੀਣ ਫਿਰ ਉਹ ਵਾਸੀ ਲੈ ਲੈ ਕੇ ਦੂਜਿਆਂ ਦੇ ਹੋਗਾ ਸੁਸਤੀ ਪਾ ਦਿੰਦੇ ਆ।
ਸਹੀ ਗੱਲ।
ਹੁਣ ਇਹਦਾ ਹੱਲ ਕੀ ਕਰੋਗੇ ਦੱਸੋ?
ਕਮੈਂਟ ਕਰਕੇ ਦੱਸਿਓ ਕੀ ਹਾਲ ਹੈ।
ਦੱਸਿਓ ਜ਼ਿਆਦਾ ਗਲਤ ਨਾ ਕਰਿਓ।
ਹਾਂ
ਫਿਲਹਾਲ ਤਾਂ ਪੰਜਾਬ ਹੀ ਚੱਲ ਰਿਹਾ।
ਹਾਂ
ਟ੍ਰੇਨ ਦਾ ਇਹ ਮਾਹੌਲ ਆ। ਇਹ ਸੀਟ ਕਾਲੇ ਦੀ ਆ ਗਈ, ਉਧਰ ਗੋਲੀ ਦੀ ਆ ਗਈ, ਉਹ ਅੱਗੇ ਮੈਂ ਆ।
ਹਾਂਜੀ ਹਾਂ
ਬਸ ਬਹਿ ਕੇ ਅਸੀਂ ਇਕੱਠੇ ਦਲਡ ਕੇ ਜੀ ਤੇ ਆਨੰਦ ਲੈ ਰਹੇ ਆ ਸਫ਼ਰ ਦਾ।
ਹਾਂ, ਸੀਟਾਂ ਲੱਗ ਲੱਗ।
ਦੋ ਬੰਦੇ ਸਾਡੇ ਟਿਕਦੇ ਨਹੀਂ, ਚਾਚਾ ਤੇ ਗੋਲੀ, ਬਸ ਇੱਧਰੋਂ ਤੁਰ ਕੇ ਉੱਧਰੋਂ ਤੁਰ ਕੇ ਗੇੜੀ ਕੱਢੀ ਜਾਂਦੇ ਆ। ਇਹ ਆ ਪੰਜਾਬ ਦੇ ਸਰੋਂ ਦੇ ਫੁੱਲ। ਜਦੋਂ 3:05 ਹੋ ਗਏ ਤੇ ਟ੍ਰੇਨ ਦੇ ਵਿੱਚ
ਖਾ ਰਹੇ ਆ ਪਰੌਂਠੇ, ਕੱਦੂ ਦੀ ਸਬਜ਼ੀ ਅਚਾਰ ਦੇ ਨਾਲ।
ਇਹ ਬਣਾਇਆ ਕੱਦੂ ਦੀ ਸਬਜ਼ੀ ਤੇ ਲਵੇਟ ਦਿੰਦੇ ਹੁਣ।
ਹਲੋ ਚੱਕੋ।
ਚਲੋ ਲੋ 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 ਚੱਕੋ ਬਸ।
बढ़िया ताजा गरम पिलाएंगे, बहुत बढ़िया।
ਇੱਥੇ ਰੱਖ ਚਾਹ ਦੇ ਨਾਲ ਤਾਂਸ
हेलो साहब।
ਨਹੀਂ ਨਹੀਂ ਫਿਰ
ਤੇ
शाह जी, हाँ जी, चलो भाई जी।
ਤਾਂ ਚੱਲਦੀ ਇੱਧਰ।
ਗੋਡ।
ਸੱਜਰੀ ਸੱਜਰੀ ਵੜ ਗਈ ਆ ਚੁੰਨੀ ਨਾਲ ਯੈਕ। ਹਾਏ ਹਾਏ ਭਾਈ, ਦੋ ਵਾਰ ਮੌਕਾ ਇਹਨੇ ਲੈ ਲਿਆ, ਇੱਕ ਵਾਰ ਲੈ ਲਿਆ।
ਕੋਈ ਨਹੀਂ, ਆਹ ਮੱਥਾ ਜਿਹੜਾ ਚੌੜਾ ਨਾ, ਇਹ ਭਾਬੀ ਦੇ ਇੱਥੇ ਲਿਖਾਉਣਾ, ਇੱਥੇ
ਪਰੇ ਰਹਿ ਗਏ।
ਇਹ ਨਹੀਂ ਲੱਗਦੀ, ਇਹ ਤਾਂ ਨਹੀਂ ਕੱਢ ਲੈ ਵੀ ਦੋਨ
ਇੱਥੇ।
ਆ ਮੇਰੇ ਤੋਂ ਲੈ ਕੇ ਗਿਆ ਵਿਆਹ ਇਹ।
ਉਹ ਫਿਰ ਤਾਂ ਮੈਂ ਬਣ ਗਿਆ।
ਬਈ ਆਪਦੇ ਹਥਿਆਰ ਸੱਟ ਗਿਆ।
ਕਿਉਂ ਕਿਉਂ ਪਾਣਾ ਤੇਰੇ ਕੋਲ ਹੋ ਗਿਆ ਮੇਰੇ ਕੋਲ ਪਾਣੀ ਆ, ਮੇਰੇ ਕੋਲ ਪਾਣੀ ਹੈ।
ਤੀਜੀ ਵਾਰ ਮੌਕਾ ਮਿਲ ਗਿਆ, ਤੀਜੀ ਵਾਰ ਮੌਕਾ ਮਿਲ ਗਿਆ। ਕਿਵੇਂ ਦਾ ਮਹਿਸੂਸ ਹੋ ਰਿਹਾ?
ਆਹਾ, ਹੁਣ ਦੱਸ ਕੌਣ ਬਣਿਆ ਭਾਬੀ?
ਚਾਚਾ ਚਾਚਾ ਦਾ
ਹੈ, ਇੱਥੇ ਲਿਖਾਉਣਾ ਇੱਥੇ। ਆਹਾ, ਇੱਥੇ
ਵੱਧ ਨੰਬਰ ਕਿਹਨੇ ਲਿਆ ਦੱਸ ਪਹਿਲਾਂ।
ਜਿਹਨੇ ਮਰਜ਼ੀ ਲਏ ਆ, ਚਾਚੇ ਨੇ ਬਣਾਇਆ ਨਾਲੇ ਆ ਦੇਖ।
ਫਿਰ ਉਹਦੀ ਲਗਾਉਣਾ ਦੇ, ਵੱਧ ਨੰਬਰ ਕਿਹਨੇ ਲਏ ਦੱਸ।
ਚਾਚੇ ਦੀ ਵਾਰੀ ਹੈਗੀ ਹੁਣ।
ਕੋ ਸਾਹਿਬ ਸਾਡੇ ਕੋ ਸਾਹਿਬ ਦੇਖਿਓ ਇੱਧਰ, ਐ ਦੇਖ ਜਿਵੇਂ ਰੇਗਮਾਰ ਮਾਰ ਦਿੰਦਾ ਲੋਹੇ ਦੇ ਉੱਪਰ, ਐਂ ਦੰਦਾਂ ਤੇ ਬ੍ਰਸ਼ ਮਾਰਦੇ ਨੇ। ਯੱਕ ਦੇ ਹਟੇ ਕਹਿੰਦੇ ਹਾਲਾਤ ਇਹ ਹੋ ਗਏ, ਪਾਣੀ ਮੁਕਾਤਾ। ਸਾਰੇ ਬੰਦੇ ਜ਼ੋਰ ਲਾ ਚੁੱਕੇ ਨੇ।
ਇਹ ਜਿੱਦਾਂ ਹੁਣ ਮੈਂ ਜ਼ੋਰ ਲਾਉਣਾ ਫੇਰ ਪਾਣੀ ਆਉਂਦਾ।
ਆ ਹੁਣ ਕੁਛ
ਦੇਖੀ ਆ ਗਿਆ, ਆ ਗਿਆ, ਆ ਗਿਆ। ਮੈਂ ਤਾਂ ਦੇਖ ਜੇ
ਸਭ ਮੁਲਕ ਸੁੱਤਾ ਪਿਆ।
ਮੁਲਕ ਪਿਆ ਸੁੱਤਾ ਸਾਰੇ। ਇਹ 3 ਟਾਇਰ ਆ।
ਇਹਦੇ ਵਿੱਚ ਆ ਤਿੰਨ ਹੁੰਦੀਆਂ ਨੇ ਹਨਾ, 1 2 3।
ਹਾਂ,
ਥੋੜੀ ਧਰ ਲੱਗਿਆ ਕਿਆ।
ਬਣਾ ਕੇ ਵਰਦੀ ਆ।
ਇੱਧਰ ਬੈਠਾ ਨੇ।
ਕੋਈ ਨਹੀਂ,
ਲੈ ਫੜ।
ਚੋਰੀ ਚੋਰੀ ਚੁੱਪ ਕੇ ਆ ਗਿਆ, ਦਸਤਾਰਾਂ ਤੋਂ ਟੋਪੀਆਂ ਤੇ ਆ ਗਿਆ।
ਉਧਰ ਦਿੱਤਾ ਤਾਂ ਓਏ, ਸੌਰੀ ਭਰਾ।
ਰੰਗ ਬਦਲ ਗਿਆ ਇਹ ਵੀ।
ਓਏ ਉਹ ਭਰਾਵਾ, ਰਾਤ ਨੂੰ ਲੈ ਗਈ, ਹੁਣ ਮੈਂ ਕੀ ਕਰਾਂ?
ਕਿੰਨੀ ਸੋਹਣੀ ਦਸਤਾਰ ਬੰਨ ਕੇ ਆਇਆ ਸੀਗਾ, ਲੈ ਗਈ।
ਪੈ ਸੁੱਤੇ ਪਏ ਦੀ ਲੈ।
ਆ ਗੱਭਰੂ ਦੀ ਲਈ, ਉਹਦੀ ਲਈ।
ਉਹ ਤਾਂ ਸਰਦਾਰ ਦੂਜੇ ਨੇ ਯਾਰ, ਪੱਕੇ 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 ਪਾਣੀ ਪਾਣੀ
ਤੂੰ ਕੱਚਾ ਗਿਆ, ਤੂੰ ਤਾਂ ਪੱਕਾ ਉਦੋਂ ਵੱਧ। ਤੇ ਆ ਗੋਲੀ ਲੱਗਿਆ ਇਸੇ ਤਾਮਜਾਮ ਕਰਨਾ, ਤਾਂ ਹੀ ਤਾਂ ਅਸੀਂ ਕੋਚ ਸਾਹਿਬ ਚੁਣਿਆ। ਕੋਈ ਗੱਲਬਾਤ ਵੀ ਹੋਣੀ, ਉਂਗਲ ਵੀ ਇਹਦੇ ਵੱਲ ਹੀ ਹੋਣੀ, ਬਣਾਉਣਾ ਵੀ ਨਹੀਂ
ਪਿੱਠੂ ਚ ਕਹਿ ਜੀ।
ਹੈਂ? ਕੋਈ ਗੱਲਬਾਤ।
ਉਹ ਸੌ ਵੀ ਹੈ, ਉਹ ਚ ਵੀ ਕੱਢ, ਉਹ ਚ ਕੱਢ।
ਉਹ ਚਾਚਾ ਬਣ ਗਈ।
ਕਾਫੀ, ਬਲੈਕ ਕਾਫੀ, ਬਿਨਾ ਮਿੱਠਾ, ਬਿਨਾ ਦੁੱਧ।
ਹਾਂ, ਉਹ ਚਾਚਾ ਸਾਡਾ ਦੇਖ ਗਲੋ
ਗਲੋ, ਇਹ ਫਿਟਨੈਸ ਦੇ ਉਹ ਹੈ ਇਹ।
ਹੈ। ਇਹਦੇ ਤੇ ਨੂਰ ਕਹਿੰਦਾ ਆਈ ਨਹੀਂ ਆਉਂਦਾ, ਆ ਚੀਜ਼ਾਂ ਖਾਂਦਾ ਇਹ, ਤੰਤਰ ਮਲੰਤਰ ਬਹੁਤ ਖਾਂਦਾ ਇਹ।
ਤੈਨੂੰ ਭਾਵਦਾ ਮੁੰਡ ਕਾਫੀ ਸਾਰੇ।
ਇਹ ਕਿਤੇ ਘਾਟਾ ਕਿਸੇ ਨਾਲ ਹਜੇ ਵੀ ਸ਼ੀਸ਼ੇ ਮੂਹਰੇ ਖੜ ਕੇ ਆਪਦੇ ਆਪ ਨੂੰ ਸ਼ਿੰਗਾਰਦਾ ਗੱਭਰੂ ਇਹ ਹੈ ਭਾਬੀ।
ਪਰ ਭਾਬੀ ਬਣ ਲਈ ਇੱਕ ਵਾਰ, ਪਰ ਭਾਬੀ ਬਣ ਲਈ।
ਥੋੜੀ ਥੋੜੀ ਭਾਬੀ ਬਣਾਉਂਦੇ। ਤੂੰ ਦੇਖਿਆ?
ਮੈਂ ਨਹੀਂ ਦੇਖਿਆ, ਮੈਨੂੰ ਸੂਤਰਾਂ ਤੋਂ।
ਤੀਜਾ ਚਾਂਸ ਲੱਗ ਰਿਹਾ।
ਆਏ ਹਾਏ,
ਸੱਜਰੇ ਚੱਲਣ ਮਕਲਾਵੇ ਸੱਜਣਾਂ ਨੂੰ ਇੰਜ ਲੱਗਦਾ।
ਪੱਤਿਆਂ ਦੀ ਝਾਲਰ ਤੋਂ ਪਤਾ ਲੱਗਦਾ ਵੀ ਪੱਤੇ ਬਹੁਤ ਜ਼ਿਆਦਾ ਨੇ ਚਾਚੇ। ਅੱਧੀ ਤਾਸ਼ ਦਾ ਚਾਚਾ ਇਕੱਠੀ ਕਰੀ ਯਾਰ।
ਦੇਖ ਬੜੇ ਵੀਡੀਓ 'ਚ ਦਿਖਾਦਾ ਪੱਤੇ ਗਏ ਦੇਖੀ ਤੇ ਸਾਰੇ ਹੋਰ।
ਚੱਲ ਚਾਚਾ, ਇਹ ਵੀਡੀਓ ਦੇਖੂ ਬਾਅਦ ਚ।
ਚਿੜੀ ਇੱਥੇ ਖੜ ਜਾ, ਖੜ ਜਾ, ਖੜ ਜਾ, ਮੈਨੂੰ ਚੱਲ ਲੈਣ ਦੇ ਬਾਅਦ ਚ।
ਚਾਚਾ ਤੈਨੂੰ ਕੱਢਿਆ ਕਿਹੜਾ ਹੈਗਾ?
ਆ ਚੱਕ ਲਓ ਪੱਤੇ।
ਤੇ ਬੇਗੀ ਤੇ
ਤੂੰ ਫਸ ਸਕਦਾ।
ਦੁੱਕੀ ਚੱਲ, ਦੁੱਕੀ ਦੇ ਦੀ ਫਿਰ ਤੂੰ ਦੁਬਾਰਾ ਚੱਕੀ ਜਾ।
ਮੈਂ ਕਈ ਵਾਰੀ ਸਾਂਭ ਕੇ ਰੱਖਦੇ ਹੁੰਦੇ ਆ।
ਫਿਰ ਮੈਂ ਚਾਚਾ
ਹਾਂ,
ਹਾਏ ਹਾਏ,
ਬੇਗੀ ਤੋਂ ਛੋਟਾ ਮੋਟਾ ਚਲਾਉਂਗਾ, ਇਹ ਜਮਾ ਥੋੜੀ ਜ਼ੀਰੋ ਚਲਾਉਂਗਾ।
ਨਹੀਂ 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 ਨਹੀਂ
ਤੈਨੂੰ ਕੀ ਲੱਗ ਰਿਹਾ?
ਮੈਨੂੰ ਲੱਗਦਾ ਚਾਚਾ ਬਣੂਗਾ ਇਹਦਾ।
ਨਹੀਂ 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 ਨਹੀਂ, ਅਸੀਂ ਬਣਦੇ ਨਹੀਂ।
ਜਦੋਂ ਮੈਂ ਤੈਨੂੰ ਦੁੱਕੀ ਦੇ ਦੀ, ਤੂੰ ਫਿਰ ਕਿਉਂ ਚੱਲਿਆ?
ਹਜੇ ਤਿਆਰੀ ਕਰ ਰਹੀ ਆ, ਕੱਲ ਮਿੱਠੀਆਂ ਰੋਟੀਆਂ ਖਾਣੀਆਂ ਤਾਂ।
ਪਾਮ ਤੇ
ਤੂੰ ਟੀਚਰਾਂ ਨਾ ਕਰ, ਮੈਂ ਤੈਨੂੰ ਦੱਸਾਂ, ਜਿੱਦਣ ਤੇਰੀ ਵਾਰੀ ਆ ਗਈ ਨਾ।
ਹਾਂ
ਇੱਟ ਦੀ ਸੱਤੀ ਤੇ
ਇੱਟ ਦੀ।
ਹੈ ਚਾਚਾ, ਕੀ ਹੋ ਗਿਆ?
ਆਹਾ,
ਫਸ ਗਿਆ।
ਫਸ ਗਿਆ ਤੂੰ?
ਆ ਭਾਬੀ ਫਸ ਨਹੀਂ ਗਿਆ, ਭਾਬੀ ਬਣ।
ਹਾਂ, ਦੋ ਕਨ ਗਏ ਫਿਰ।
ਭਾਬੀ ਵੜ ਗਿਆ ਤੂੰ।
ਉਹ ਵੀ ਤੀਜੀ ਵਾਰ। ਆਏ ਆਏ ਓਏ,
ਹਾਏ ਹਾਏ, ਚਲੋ 6 ਵਾਰ ਬਣ ਗਿਆ, ਉਹ ਸੱਤਵੀਂ ਵਾਰ ਰੱਖਦਾ।
ਆਹ ਸੱਤ ਵਾਰ, ਸੱਤ ਵਾਰ ਬਣਿਆ ਤੇ ਅੱਠਵੀਂ ਵਾਰ ਬਣਨ ਦੀ ਤਿਆਰੀ ਆ।
ਸੱਤ ਇਹ ਪਤਾ ਨਹੀਂ ਹੁਣ ਰਹਿ ਕੁੜੀ ਤੇ ਇਹਦੇ ਵਿੱਚ ਝੁੱਟੀ ਸੀਗੀ।
ਦੇਖੋ ਨਿਕਲ ਗਏ ਭਾਰੀ ਕੇ ਪਾਮ ਤੇ।
ਬੰਦੇ ਫਸ ਫਸ ਗਿਆ
ਹਾਂ, ਫਸ ਗਏ, ਫਸ ਗਿਆ, ਫਸ ਗਿਆ।
ਚਾਚਾ ਬਣ ਗਿਆ ਭਾਬੀ ਅੱਠਵੀਂ ਵਾਰ।
ਹੈ।
ਪੈਰ ਪਰੇ ਕਰ ਲੋ, ਪੈਰ ਪਰੇ ਕਰੋ,
ਇੱਧਰ ਅਣਗਣ ਦੀ ਗੱਲ ਹੈ।
ਪੈਰ ਪਰੇ ਕਰੋ। ਅੱਠ ਕੋਈ ਪਤਾ
ਓਏ, ਕਰ ਲੈਣ ਦੇ ਸਾਫ
ਹੁਣ ਪਹੁੰਚ ਕੇ ਉੱਥੇ ਸਨਮਾਨ ਕਰਨਾ ਚਾਚੇ ਦਾ।
ਯਾਰ ਵਿੱਚ ਲੈ ਕੇ ਜਾਂਦੀ ਪੱਤਾ ਆਹ ਕਾਹਨੂੰ ਤੁਰੇ ਫਿਰਦਾ।
ਆ ਕਰੋ।
15 ਤਰੀਕ ਦੁਪਹਿਰ ਦਾ 1 ਵੱਜ ਗਿਆ। ਭਾਬੀ ਭੁੱਬੀ ਬਣਨ ਤੋਂ ਬਾਅਦ ਹੁਣ
ਮੂੰਹ ਲਮਕਾਇਆ ਚਾਚਾ ਜੀ ਨੇ।
ਭੋਪਾਲ ਲੰਘ ਗਏ ਆ ਤੇ ਆ ਬਾਈ ਰਾਏਕੋਟੀਆ ਸੀ, ਇਹਨੇ ਵੀ ਸਾਡੀ ਤਾਸ ਵਿੱਚ ਭਾਬੀ ਬਣਨ ਚ ਵਧੀਆ ਯੋਗਦਾਨ ਪਾਇਆ, ਸ਼ੁਰੂ ਸ਼ੁਰੂ ਚ ਵਧੀਆ ਪਾਇਆ।
ਸ਼ੁਰੂ ਸ਼ੁਰੂ ਚ ਨਾ, ਸ਼ੁਰੂ ਚ ਤਾਂ ਇਹਨੇ ਪਾਇਆ।
ਉਹ ਤਾਂ ਮੈਂ ਵਾਰਮ ਅਪ ਹੋ ਰਿਹਾ ਤਾ ਯਾਰ।
ਕੱਲ ਵਾੜੇ ਨਹੀਂ ਲਿਆ।
ਹੁਣ 7 ਵਾਰ ਚਾਚਾ ਬਣ ਗਿਆ, 8 ਵਾਰ। ਨਹੀਂ, ਐ ਕਹਿਣ ਤੋਂ ਤਾਂ ਐ ਹੁੰਦਾ ਵੀ ਉਹ ਪਤਾ ਨਹੀਂ ਕਿੰਨੀ ਵਾਰ, ਹੁਣ 7-8 ਵਾਰ ਦਾ ਇੱਕ ਹਨਾ ਕਾਊਂਟਿੰਗ।
ਪਰ ਇੱਕ ਗੱਲ ਮੰਨੋ, ਸਾਰੇ ਬਣ ਗਏ ਤੁਸੀਂ ਆ।
ਹਾਂ
ਹਾਂ ਹਾਂ,
10 ਜੀ ਨੂੰ ਸੇਵਾ ਨਹੀਂ ਮਿਲੀ।
ਮਣੂ ਮਣੂ ਮਣੂ
10 ਦੀ ਸੇਵਾ ਸ਼ਾਮ ਨੂੰ ਦੇ ਦਿੰਦੇ ਆ।
ਬਣੂ ਦੇਖੀ
ਬੱਲੇ ਪੱਤੇ ਤੇਰੇ ਕੋਲੇ ਸੀ, ਚਿੱਕੀ ਚੌਕੀ ਦੇ ਕਰ ਗਿਆ
ਜਾਵੇ ਨੀ ਚਾਚਾ, ਜਾਵੇ ਜਾਵੇ ਜਾਵੇ। ਬੇਈਮਾਨੀ ਤਾਂ ਮੇਰੇ ਉਹੀ ਨਹੀਂ, ਸਾਡੇ ਖਾਨਦਾਨ ਚ ਨਹੀਂ ਬੇਈਮਾਨੀ।
ਤੇ ਉਹਦੇ ਪਰ ਲੱਭ ਜਾ।
ਲਓ ਬਈ, ਨਰਮਦਾ ਨਦੀ ਨੂੰ ਕ੍ਰਾਸ ਕਰ ਰਹੇ
ਨਰਮਦਾ ਹੀ ਆ,
ਉਹ ਤਾਂ ਬਾਲੀ ਛੋਟੀ ਆ ਯਾਰ ਨਰਮਦਾ।
ਹਾਂ
ਉਹ ਰਾਕ
ਆਹੀ ਆ ਨਰਮਦਾ ਨਦੀ ਵਾ।
ਆਪਾਂ। ਕਿੱਥੇ, ਕਿਹੜੀ ਸਟੇਟ 'ਚ? ਐਮਪੀ 'ਚ ਹੈ।
ਐਮਪੀ ਚ
ਮਾਤਾ ਨਰਮਦਾ ਨਰਮਦਾ।
ਉਹਦੇ
ਹਿਸਟਰੀ ਦੀਆਂ ਕਿਤਾਬਾਂ 'ਚ ਪੜ੍ਹਦੇ ਰਹੇ ਹਾਂ ਵੀ ਇਸ ਕੰਢੀ ਦੇ ਨਦੀ ਦੇ ਕੰਢੇ ਮਾਤਾ ਮਹਾਰਾਣੀ ਜਿੰਦ ਕੌਰ ਦਾ ਸੰਸਕਾਰ ਕਰਿਆ ਗਿਆ।
ਨਰਮਦਾ ਨਦੀ ਦੇ ਕੰਢੇ।
ਪਤਾ ਨਹੀਂ ਹੁਣ ਕਿਹੜੀ ਜਗ੍ਹਾ, ਵੈਸੇ ਤਾਂ ਉਹ ਬੰਬੇ ਵਾਲੀ ਸਾਈਡ ਆ। ਉਹ ਗਿਆ ਨਹੀਂ ਸੀਗਾ ਮਿੱਤਰ ਆਪਣਾ ਬੇਲਾ, ਬੇਲਾ ਉਹ
ਉਹ ਕਿੰਨੀ ਕਿੱਥੋਂ ਦੇ ਲੰਘਦੀ ਹੋਈ ਕਿੱਧਰ ਗਈ ਉਹ।
ਦੁਪਹਿਰ ਦੇ ਪਰੌਂਠੇ, ਆਲੂ ਕੇ ਪਰੌਂਠੇ, ਗਰਮ ਖਾਣਾ, ਤਾਜ਼ਾ ਖਾਣਾ।
ਹੈਗੇ
ਉਹ ਬਾਅਦ ਚ ਨਹੀਂ ਹਿੱਟਣਾ ਸੀ।
ਹੁਣ ਤਾਂ ਜਿੰਨੇ ਮਰਜ਼ੀ ਗਲਤੀ ਕਰੀ ਜਾ।
ਮੈਂ ਹੋ ਗਈ, ਹੋ ਗਈ ਹੁਣ ਤਾਂ।
ਆਏ ਆਏ
ਆਏ ਇਹਨੂੰ ਮਾਣ ਵੱਧ ਸੀ।
ਕੋਈ ਬਾਤ ਨਹੀਂ ਸੀ, ਕੋਈ ਬਾਤ ਨਹੀਂ, ਸੁੱਤੇ ਪਿਆ ਰਵਾ ਉਹ ਵੀ ਤਾਂ ਉਧਰ ਗਲਤੀ ਹੋ ਗਈ, ਮੈਂ ਤਾਂ ਹਿੱਟਣਾ ਸੀ ਪਹਿਲਾਂ ਉੱਥੇ।
ਕੋਈ ਨਹੀਂ, ਸੁੱਤੇ ਪਏ ਰਹਿਣ ਦੇ। ਇੱਕ ਵਾਰੀ ਭਾਬੀ ਬਣਿਆ। ਉਰੇ ਆ ਓਏ, ਉਹ ਕਿੱਥੇ ਆ ਉਹ ਸ਼ੌਲ ਜੀ?
ਉਹ ਕਿੱਥੇ ਉਹ ਚਾਦਰ ਸੀ ਪਹਿਲੀ ਵਾਰ ਆਏ ਹੋਏ ਉਹ ਵੀ ਮੇਰੇ ਹੱਥੋਂ।
ਆਹ ਦੇਖੋ ਜੀ, ਆ ਟੀਟੀ ਸਾਹਿਬ ਦੇਖੋ ਤਾਂ ਕਰ ਰਹੇ ਨੇ।
ਚੱਲ ਚੱਲ ਇੱਧਰ ਨੂੰ ਕਰਾ।
ਟੀਟੀ ਆ ਗਿਆ ਚਾਚਾ,
ਕੋਈ ਨਹੀਂ, ਕੀ ਕਰਾਂ? ਠੀਕ ਹੈ, ਕੋਈ ਨਾ ਕੋਈ ਟੀਟੀ ਨੂੰ ਟੀਟਾ ਬਣਾ ਦੇਗਾ ਆਪਾਂ।
ਟੀਟੀ ਆ ਗਿਆ ਟੀਟੀ।
ਤੂੰ ਉਰੇ ਆ ਓਏ।
ਉਰੇ
ਮਾਨਸਰ ਬਾਅਦ ਤਾਂ ਤੁਹਾਨੂੰ ਚਾਹੀਦਾ, ਇੱਕ ਵਾਰ ਬਣਿਆ ਮੈਂ ਤਾਂ,
ਉਹ ਦਾੜੀ ਸਰ ਵੀ ਬੜਾ ਕੰਮਨੇ ਕੋ ਕਾਲੇ ਪਾ ਯਾਰ ਚਾਦਰ ਤੇਰੇ ਤੇ ਪਾਈ ਸੀ ਕੱਲ।
ਹੋਰ
ਇੱਕ ਵਾਰ ਬਣ ਕੇ ਦੇਖ ਲਓ। ਆਹ ਚੀਜ਼ਾਂ ਕਰਦੇ ਆ, ਪੰਜ ਪੰਜ ਵਾਰ ਬਣੇ ਹੋਏ ਬਸ।
ਇੱਕ ਵਾਰ ਮੈਂ ਬਣਿਆ।
ਬਸ ਜਾ ਜਾ।
ਲੋ ਬਈ, ਸ਼ਾਮ ਦਾ ਟਾਈਮ, ਰਾਤ ਦਾ ਟਾਈਮ ਸੌਰੀ। ਰੋਟੀ ਖਾਣ ਤੋਂ ਬਾਅਦ ਕੀ ਧਰ ਲਿਆ ਗੋਲੀ?
ਇਹ ਤੇਰੀ ਆ ਕਾਫੀ ਥੋੜੀ ਜਿਹੀ,
ਕੌਫੀ ਧਰ ਲਈ। ਹੁਣ ਕਹਿੰਦੇ ਕੌਫੀ ਪੀ ਕੇ ਗੱਭਰੂ।
ਨੀਂਦ ਨਹੀਂ ਆਉਣੀ ਫਿਰ।
ਮੈਨੂੰ ਤਾਂ ਅੱਗੇ ਘੱਟ ਆਉਂਦੀ, ਰਾਤ ਨੂੰ ਨਹੀਂ ਸੁੱਤਾ ਮੈਂ ਤਾਂ। ਪਰ
ਤੜਕੇ ਲੈ ਜਾਣਾ ਬਸ ਆਪਾਂ ਨੇ, ਉਤਰ ਜਾਣਾ ਤੜਕੇ।
ਬਾਰੀ ਤੋਂ ਮੰਗਾ ਲੈਣੇ ਦੂਜੀ।
3 ਵਜੇ ਨੂੰ ਉਤਰ ਜਾਣਾ। ਬਾਰੀ ਦੀ ਗੌਰ ਆਈ ਸੀ। ਹਾਂ, ਬਾਰੀ ਬਾਰੀ ਵਾਲੀ।
ਆ ਗੱਚਕ ਪਈ ਆ, ਇਹ ਵੀ ਉਰੇ ਤੇ ਲਈ ਆ ਪੀਨਟ ਵਾਲੀ ਤੇ ਨਾਲ ਉਹ ਕੁਛ।
ਲਗਭਗ ਸਵੇਰੇ ਉਹ ਤਾਂ 12 ਵਜੇ ਪਹੁੰਚਣੀ ਸੀ, 36 ਘੰਟੇ ਦੇ ਵਿੱਚ ਲਗਭਗ ਆਪਾਂ ਪਹੁੰਚ ਜਾਂਗੇ ਲਗਭਗ 3 ਵਜੇ ਦੇ ਨੇੜੇ ਤੇੜੇ।
ਠੀਕ ਹੈ, ਇਹ ਨਾ ਵਧੀਆ ਵੀ ਜੇ 3 ਵਜੇ ਪਹੁੰਚ ਜਾਏ, ਜੇ ਅੱਧੀ ਰਾਤ ਨੂੰ ਜੇ ਆਪਣੇ ਟਾਈਮ ਨਾਲ ਲਾਉਂਦੀ ਏ ਉਹ।
ਵਧੀਆ। ਹਾਂ, ਇੱਕ ਇਦੂ ਘੱਟ ਸੀ 26 ਘੰਟੇ ਲਾਉਣੀ, ਉਹਨੇ ਸ਼ਾਮ ਨੂੰ ਲਾਉਣੇ 7 ਵਜੇ।
ਹਾਂ,
ਆਪਾਂ ਤਾਂ ਉਹਦਾ ਕੋਈ ਫਾਇਦਾ ਨਹੀਂ ਸੀ, ਸਮਝਦੀ ਰਾਤ ਕਟਾ ਕੇ ਜਾਂਦੀ ਆ ਆਪਣੀ।
ਭੜਕਦੇ ਰਹਿਣਾ ਹੀ।
ਨਾਲੇ ਵਧੀਆ ਰਾਤ ਕੱਟ ਜੂ, ਰੋਟੀ ਖਾਏ ਲਈ ਆ, ਨਹੀਂ ਉੱਥੇ ਕਮਰਾ ਲੱਭਣਾ ਪੈਣਾ।
ਹਾਂ, ਰੋਟੀ ਖਾ ਲਈ, ਉੱਥੇ ਕਮਰਾ ਲੱਭਣੇ ਤੇ ਪਏ ਆ ਟ੍ਰੇਨ ਦੇ ਵਿੱਚ ਮੌਜ ਨਾਲ। ਚਾਚਾ ਸਾਡਾ ਮੋਬਾਈਲ ਦੇ ਉੱਪਰ।
ਕੌਫੀਆਂ ਵੜ ਰਹੀਆਂ। ਹਾਂਜੀ ਹਾਂਜੀ,
ਗੈਸ ਇਹ ਸਮਝ ਲਓ ਭਾਜੀ।
ਨਹੀਂ ਨਹੀਂ, ਉਹ ਤਾਂ ਬਸ।
ਤਿੰਨ ਪੰਡੋਰੀ ਦੇ ਸੀ।
ਤਿੰਨ ਪੰਡੋਰੀ ਦੇ ਇਹ ਰਹਿ ਕੁੜੀ ਗੱਭਰੂ, ਦੇਖ ਲੈ ਕਿਵੇਂ ਮੇਲੇ ਜੋਲੇ ਹੋਣੇ ਹੁੰਦੇ ਆ। ਇਹਨੂੰ ਵੀ ਭਾਈ ਰੱਬ ਤਰੱਕੀਆਂ ਬਖਸ਼ੇ। ਇਹਦੀ ਜਿਹੜੀ ਇੰਟਰਵਿਊ ਹੈ ਨਾ, ਅਮਰੀਕਾ ਦਾ ਵੀਜ਼ਾ ਲੱਗ ਜੇ, ਫਿਰ ਉੱਥੋਂ ਸਾਨੂੰ ਫੋਨ ਕਰੇ ਇਹ।
ਅਮਰੀਕਾ ਲੱਗ ਜੇ ਵੀਜ਼ਾ ਹੈ। ਹੋਰ ਤਾਂ
ਵੀ ਬਾਈ। ਹਾਂ, ਨਹੀਂ, ਬਾਹਰ ਤਾਂ ਅਸੀਂ ਘੱਟ ਜਾਣਾ ਮੰਗਦੇ।
ਬਾਹਰ ਜਾਣ ਦਾ ਨਹੀਂ ਮੰਨਦਾ ਇਹ। ਦੋ ਵਾਰੀ ਵੀਜ਼ਾ ਲਵਾਇਆ, ਕਹਿੰਦਾ ਮੈਂ ਨਹੀਂ ਆਉਣਾ।
ਜਦੋਂ ਛੁੱਟੀ ਆਈ ਕੋਈ ਸਾਡੇ ਨਾਲ ਸਫ਼ਰ ਚੱਲੀ।
ਹਾਂ, ਬਸ ਤੁਸੀਂ ਸਪਾਂਸਰ ਕਰ ਦਿਆ ਕਰੋ ਸਾਨੂੰ ਟੂਰ।
ਜ਼ਰੂਰ, ਤਾਂ ਤੁਸੀਂ ਕਰੋਗੇ, ਮੈਂ ਬਾਹਰ ਜਾਣਾ।
ਚਲੋ ਬਾਈ, ਸਭ ਦਾ ਸਫ਼ਰ ਵਧੀਆ ਰਹੇ।
ਅਰਦਾਸ ਕਰ ਦਿੱਤੀ ਆ ਬਈ,
ਅਰਦਾਸ ਕਰਤੀ ਫਿਰ ਬਾਬਿਆਂ ਨੇ।
ਅਰਦਾਸ ਕਰਤੀ, ਹਾਂ।
ਸੀਸਾਂ ਦੇ ਦਿੱਤੀਆਂ ਤੈਨੂੰ।
ਚਲੋ ਮਿਲਦੇ ਫਿਰ ਹੁਣ ਤੁਹਾਨੂੰ ਕੱਲ ਨੂੰ ਸਵੇਰੇ ਹੀ ਮਿਲਾਂਗੇ ਹੁਣ। ਤਦ ਤੱਕ ਲਈ ਗੁੱਡ ਨਾਈਟ ਕਹਿ ਦੋ ਸਾਰੇ, ਸਤਿ ਸ੍ਰੀ ਅਕਾਲ।
ਹਾਂ, ਗੁੱਡ ਨਾਈਟ। ਹੁਣ ਸੌਂਨੇ ਆ ਤੇ ਕੱਲ ਨੂੰ ਫਿਰ ਸਾਈਕਲ ਦਾ ਸਫ਼ਰ ਸ਼ੁਰੂ ਕਰਾਂਗੇ।
ਹਾਂ, ਸ਼ੁਰੂ ਕਰਾਂਗੇ ਨਵੇਂ ਸਫ਼ਰ ਦੇ ਨਾਲ, ਨਵੀਂ ਗਾਂ ਦੇ ਨਾਲ, ਨਵੀਂ ਜਗ੍ਹਾ ਤੇ। ਗੋਲੀ ਚਾਚਾ ਕੱਕਾ ਕਾਲਾ ਨੀਨਾ ਨਹੀਂ ਕਾਲਾ ਕਰਕੇ ਤੇ ਬਾਈ ਰਾਏਕੋਟ ਵਾਲਾ ਮੇਰੇ ਨਾਲ ਚਿਤਵਿੰਦ
ਨਵੀਂ ਵਾਈਬ।
ਚੇਤਵਨ।
ਸੁਖਵਿੰਦਰ। ਦਾਦਰ ਰੇਲਵੇ ਸਟੇਸ਼ਨ ਤੇ ਪਹੁੰਚ ਗਏ ਹਾਂ।
ਉੱਚੀ ਬੋਲ ਉੱਚੀ।
ਲਓ ਵੀ ਮਿੱਤਰੋ, ਦਾਦਰ ਰੇਲਵੇ ਸਟੇਸ਼ਨ ਤੇ ਪਹੁੰਚ ਗਏ ਹਾਂ। ਇੱਥੋਂ ਅੱਧਾ ਘੰਟਾ ਘੰਟਾ ਕੁ ਲੱਗਣਾ ਆਪਾਂ ਨੂੰ।
15 20 ਕੁ ਮਿੰਟ।
ਰੁਕੂ ਵੀ
ਤੁਹਾਡਾ ਸਵਾਗਤ ਕਰਦੀ ਹੋਈ।
ਸਵਾਗਤ ਕਰਦੀ ਹੋਈ ਦਾਦਰ ਰੇਲਵੇ ਸਟੇਸ਼ਨ ਤੇ। ਕਹਿੰਦੇ ਜੱਗ ਜੰਕਸ਼ਨ ਰੇਲਾਂ ਦਾ, ਗੱਡੀ ਇੱਕ ਆਵੇ ਇੱਕ ਜਾਵੇ, ਤੇ ਅਸੀਂ ਇਹ ਗੱਡੀਆਂ ਵਾਲੀ ਚੱਕਰਾਂ ਦੇ ਵਿੱਚੋਂ ਨਿਕਲ ਜਾਣਾ ਤੇ ਅੱਧਾ ਘੰਟਾ ਲੱਗਣਾ ਸਾਨੂੰ ਪਹੁੰਚਣ ਨੂੰ, ਤੇ ਫਿਰ ਅਸੀਂ ਸਾਈਕਲ ਜੰਕਸ਼ਨ ਨਾਲ ਸ਼ੁਰੂ ਕਰਾਂਗੇ ਸਫ਼ਰ।
ਅੱਧਾ ਘੰਟਾ ਲੱਗੂ ਬਸ ਜੀ।
ਦਾਦਰ ਕਹਿੰਦੇ ਮੁੰਬਈ ਸ਼ਹਿਰ ਦੇ ਵਿੱਚੋਂ ਖਾਸ ਹੀ ਸ਼ਹਿਰਾਂ ਦੇ ਵਿੱਚੋਂ ਇੱਕ ਨਾਮ ਦਾ ਦਾਦਰ ਰੇਲਵੇ ਸਟੇਸ਼ਨ ਦਾ ਵੀ, ਸ਼ਹਿਰ ਦਾ ਨਾਮ ਵੀ ਤੇ ਮਸ਼ਹੂਰ ਹੈ ਵੀ
ਇਹ ਉਹ ਉਤਰਦੇ ਨੇ ਜਿਹਨਾਂ ਦੀ ਅਮਰੀਕਾ ਤੋਂ ਇੰਟਰਵਿਊ ਹੁੰਦੀ ਉਹ ਨੇੜੇ ਪੈਂਦਾ ਇਹ।
ਜ਼ਿਆਦਾਤਰ। ਹਾਂ, ਲੱਭ ਦੇ ਵਿੱਚ ਜਿੰਨੇ ਵੀ ਪੰਜਾਬ ਤੋਂ ਲਗਭਗ ਆਏ ਸੀਗੇ, ਸਭ USA ਦੀ ਇੰਟਰਵਿਊ ਵਾਲੇ ਸੀਗੇ ਤੇ ਡੱਬਾ ਖਾਲੀ ਕਰ ਗਏ। ਰਾਏਕੋਟੀਆ, ਚੂੜ ਚੱਕ ਤੋਂ, ਜਿੰਨੇ ਵੀ ਬਠਿੰਡੇ ਤੋਂ, ਜਿੰਨੇ ਵੀ ਲਗਭਗ ਸੀਗੇ, ਸਭ ਅਮਰੀਕਨ ਐਮਬੈਸੀ 'ਚ ਜਾਣ ਵਾਲੇ ਸੀਗੇ ਤੇ ਉਹਨਾਂ ਨੂੰ ਨੇੜੇ ਪੈਂਦਾ ਦਾਦਰ।
ਚੂੜ ਚੱਕ ਮੋਗਾ। ਉਹਨਾਂ ਨੂੰ ਇਹ ਨੇੜੇ ਪੈਂਦਾ। ਸ਼ਹਿਰ ਬੰਬੇ ਵਿੱਚ ਤੁਹਾਡਾ ਸਵਾਗਤ।
16 ਦਸੰਬਰ ਮਿੱਥੇ ਹੋਏ ਸਮੇਂ ਤੋਂ 5 ਘੰਟੇ ਲੇਟ ਦੇਰੀ ਦੇ ਨਾਲ ਅਸੀਂ ਪਹੁੰਚ ਗਏ ਹਾਂ ਛਤਰਪਤੀ ਸ਼ਿਵਾਜੀ ਸਟੇਸ਼ਨ ਤੇ।
ਰੇਲਵੇ ਸਟੇਸ਼ਨ
ਤੇ ਰੇਲਵੇ ਸਟੇਸ਼ਨ ਲਗਭਗ 12 ਕੁ ਵਜੇ ਦਾ ਟਾਈਮ ਸੀ, 5 ਘੰਟੇ ਲੇਟ ਆ, ਕੋਈ ਜ਼ਿਆਦਾ ਲੇਟ ਨਹੀਂ ਹੈਗੀ।
ਰੇਲਵੇ ਸਟੇਸ਼ਨ ਆ।
ਤੇ ਇੱਥੋਂ ਹੁਣ
ਟਾਈਮ ਦਿਖਾ ਦੇ।
ਆ ਦੇਖ ਦੇਖ,
4:54 ਹੋ ਗਏ। ਇੱਥੋਂ ਆਪਾਂ ਹੁਣ ਲੈਣਾ ਸਾਈਕਲ।
5 ਵੱਜ ਗਏ।
ਸਾਈਕਲ ਕਿਵੇਂ ਦੇ ਹਾਲਾਤ 'ਚ ਹੋਣਗੇ ਤੁਹਾਨੂੰ ਦਿਖਾਵਾਂਗੇ। ਤੇ ਫਿਰ ਸਾਡੇ ਕੋਚ ਸਾਹਿਬ ਅੱਗੇ ਕੀਤੇ ਹੋਏ ਨੇ ਮੈਪ, ਸਭ ਕੁਝ ਇਹਨਾਂ ਕੋਲੇ ਆ, ਇਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਚੱਲਾਂਗੇ ਤੇ ਪੌਣੇ ਇੱਥੋਂ ਹੁਣ ਚੱਲੇ। ਚਲੋ ਵੀ ਲੱਭੀਏ ਸਾਈਕਲ।
ਲਓ ਜੀ, ਸਟੇਸ਼ਨ ਤੇ ਪਹੁੰਚ ਚੁੱਕੇ ਆ ਚੋਬਰ ਤੇ ਆਪੋ ਆਪਣੇ ਸਮਾਨ ਦੇ ਨਾਲ, ਲਗੇਜ ਦੇ ਨਾਲ ਪਹੁੰਚ ਚੁੱਕੇ ਨੇ ਪੰਡੋਰੀ ਤੇ ਮੋਹਾਲੀ ਦੇ ਚੋਬਰ। ਕਿਉਂ ਸੁਖਵਿੰਦਰ, ਕਿਵੇਂ ਆ?
ਹਾਂਜੀ,
ਭਾਰਾ ਤਾਂ ਨਹੀਂ ਹੈਗਾ ਬੈਗ ਵਾਲਾ ਸਮਾਨ? ਸਮਾਨ ਭਾਰਾ ਤਾਂ ਨਹੀਂ ਹੈਗਾ?
ਤੇਰਾ ਸਮਾਨ ਕਿੰਨਾ ਚੱਕਣਾ ਪੈਂਦਾ ਕਹਿੰਦੇ ਸਾਈਕਲ ਤੇ, ਕਿਹੜਾ ਕੋਈ ਟਿਕਟ ਦੇ
ਹਾਂ, ਸਹੀ ਗੱਲ ਆ।
ਤੇਰਾ ਸੰਗ ਭਾਈ ਤੇ ਸਭ ਕੁਛ ਆ।
ਆ ਜਾਓ, ਆ ਜਾਓ, ਆ ਜਾਓ।
ਆ ਗੋਲੀ ਦਾ ਪਤਾ ਨਹੀਂ ਕੀ ਲਿਆ ਫਿਰਦਾ।
ਸਹੀ ਗੱਲ ਆ।
ਆਏ ਲੱਗਦੇ ਮੈਂ ਜਹਾਜ਼ ਤੇ ਜਾਣਾ ਦਾ ਸਾਈਕਲ ਸਮਾਨ ਤਾਂ ਐ ਚੱਕਿਆ ਓਏ। ਹਾਂ।
ਇਹ ਆ ਜਿੱਥੇ ਸਾਈਕਲ ਪਾਰਸਲ ਪਹੁੰਚਦੇ ਆ। ਕੱਲ੍ਹ ਦੀ ਟ੍ਰੇਨ 'ਚ ਗੋਲੀ ਨੂੰ ਪੁੱਛਦੇ, ਗੋਲੀ ਕੀ ਕਹਿੰਦੇ ਬਾਈ?
ਉਹ ਕਹਿੰਦੇ ਵੀ 7 ਵਜੇ ਖੁੱਲੂਗਾ।
ਅੱਛਾ ਇਹ।
ਤੇ ਵੀ ਜੇ ਵੀ ਅੱਜ ਭੇਜੇ, ਕਹਿੰਦਾ ਅੱਜ ਤਾਂ ਨਹੀਂ, ਮੈਂ ਕਿਹਾ ਨਹੀਂ ਅੱਜ ਨਹੀਂ ਭੇਜੇ, ਇਸ ਤਾਂ ਕੱਲ੍ਹ ਵਾਲੀ ਟ੍ਰੇਨ 'ਚ ਭੇਜੇ ਤੇ ਕਹਿੰਦਾ ਫਿਰ ਅੰਦਰ ਖੜੇ ਹੋਣਗੇ।
ਮਿਲ ਗਏ ਦੇਖੇ?
ਤਾਂ ਦੇਖੇ ਉਹ ਅੰਦਰ ਝਾਤੀ ਜੀ ਮਾਰ ਕੇ ਦੇਖੇ।
ਉਹ ਤਾਂ ਬੜੇ ਲਿਬੜੇ ਖੜੇ।
ਨਹੀਂ ਨਹੀਂ, ਇੱਧਰ ਜੀ ਨੂੰ।
ਆਓ ਖੜਾ ਇੱਕ ਚੱਕ ਕੇ ਆਣਾ ਕਹਿੰਦਾ।
ਹਾਂ,
ਚਲੋ ਦੇਖਦੇ ਆ ਫਿਰ 7 ਵਜੇ ਤੱਕ ਬੈਠਦੇ ਆ ਫਿਰ ਉੱਥੇ।
ਆਹ ਖਾਣੇ ਪੀਣੇ ਵਾਲਾ ਮੋਟਾ ਕੁਛ ਚਾਹ ਪਾਣੀ ਬਣਾਉਣੇ ਆ।